ਬਠਿੰਡਾ ਡੱਬਵਾਲੀ ਰੋਡ ਦੇ ਨੈਸ਼ਨਲ ਹਾਈਵੇ ਤੇ ਇੱਕ ਛੋਟੇ ਹਾਥੀ ਦਾ ਡਿਵਾਈਡਰ ਦੇ ਨਾਲ ਟਕਰਾਉਣ ਦੇ ਨਾਲ ਹੋਇਆ ਜ਼ਬਰਦਸਤ ਐਕਸੀਡੈਂਟ। ਐਕਸੀਡੈਂਟ ਦੇ ਵਿੱਚ ਦੋ ਜਣੇ ਹੋਏ ਜ਼ਖਮੀ। ਜ਼ਖਮੀਆਂ ਨੂੰ ਸਹਾਰਾ ਸੰਗਤ ਵੱਲੋਂ ਬਠਿੰਡਾ ਦੇ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਉਹਨਾਂ ਦੀ ਕੰਡੀਸ਼ਨ ਸੀਰੀਅਸ ਹੋਣ ਕਰਕੇ ਉਹਨਾਂ ਨੂੰ ਏਮਜ਼ ਹਸਪੀਟਲ ਦੇ ਵਿੱਚ ਰੈਫਰ ਕੀਤਾ ਗਿਆ।
ਕੀ ਨਾਮ ਹੈ ਤੇਰਾ?
मैं फैक्ट्री जा रहा था।
तेरा नाम क्या है?
बीके राय, बेचन कुमार राय।
हाँ जी।
कहाँ के रहने वाले हो?
हम बिहार के।
क्या हुआ क्या है?
हम इधर से जा रहे थे कंपनी के लिए।
हम्म। अच्छा।
फोर व्हीलर था गाड़ी, वो छोटा।
नहीं, तू हाईवे के ऊपर से जा रहा था कि नीचे से जा रहा था?
नहीं, हाईवे के ऊपर से जा रहा था।
तो फिर गाड़ी तेरी वहां इतनी दूर कैसे आ गई हाईवे से?
मैं अपने साइड जा रहा था ना, दाहिने दाहिने हाथ के तरफ।
हम्म। अच्छा।
पता नहीं कुछ आया मेरे सामने,
हम्म।
या लिफाफा हो, ईटा हो, कुछ हो, मेरे सामने नजर आया कुछ है।
हम्म। हम्म।
मैं थोड़ा सा कट किया, स्पीड गाड़ी था, वो डिवाइडर में टकरा गया।
ठीक है।
कितने लोग थे आप लोग?
मैं दो आदमी था।
किससे हुआ एक्सीडेंट?
रोड के साथ डिवाइडर से हुआ।
ਸਰ, ਕੀ ਨਾਮ ਹੈ ਤੁਹਾਡਾ ਤੇ ਅੱਜ ਪੇਸ਼ੈਂਟ ਲੈ ਕੇ ਆਂਦੇ, ਕਿੱਥੋਂ ਲੈ ਕੇ ਆਂਦੇ ਤੇ ਕੀ ਕੰਡੀਸ਼ਨ ਉਹਨਾਂ ਦੀ?
ਸਰ, ਮੈਂ ਸਿਕੰਦਰ ਕੁਮਾਰ, ਸੰਗਤ ਸਹਾਰਾ ਸੇਵਾ ਸੰਸਥਾ ਮਸ਼ਾਣਾ ਵਰਕਰ। ਸਾਨੂੰ ਸਾਡੇ ਹੈਲਪਲਾਈਨ ਨੰਬਰ ਤੇ ਕਾਲ ਆਉਂਦੀ ਹੈ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਗਹਿਰੀ ਬੂਟਰ ਇੱਕ ਹਾਦਸਾ ਹੋ ਚੁੱਕਿਆ ਹੈਗਾ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਇੱਕ ਛੋਟਾ ਹਾਥੀ ਹਾਦਸਾਗ੍ਰਸਤ ਮਿਲਿਆ, ਜਿਸ ਵਿੱਚ ਦੋ ਨੌਜਵਾਨ ਸਵਾਰ ਹੈਗਾ। ਹਾਦਸਾ ਹੋਣ ਦਾ ਕਾਰਨਾਂ ਦਾ ਪਤਾ ਨਹੀਂ ਲੱਗਿਆ ਕਿ ਕਿੱਦਾਂ ਹੋਇਆਗਾ। ਦੋਨੋਂ ਨੌਜਵਾਨ ਗੰਭੀਰ ਜ਼ਖਮੀ ਸੀ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਦੀ ਲੱਤ ਜੋ ਸਰੀਰ ਤੋਂ ਅਲੱਗ ਹੋ ਗਈ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਆ ਤੇ ਕਿੱਥੇ ਕੰਮ ਕਰਦੇ ਆ?
ਸਰ, ਇਹ ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਬਿਹਾਰ ਦੇ ਰਹਿਣ ਵਾਲੇ ਆ ਤੇ ਮਿਸ਼ਾਣਾ ਵਿਖੇ ਜੋ ਬਠਿੰਡਾ ਕੈਮੀਕਲ ਦੇ ਨਾਂ ਤੇ ਬੀਸੀਐਲ ਫੈਕਟਰੀ ਜੋ ਲੱਗੀ ਹੋਈ ਹੈਗੀ, ਉਹਦੇ ਵਿੱਚ ਕੰਮ ਕਰਦੇ ਆ ਇਹ।
ਸਰ, ਜੋ ਰੂਟੀਨ ਦੇ ਵਿੱਚ ਤੁਸੀਂ ਐਕਸੀਡੈਂਟ ਕੇਸ ਲੈ ਕੇ ਆ ਰਹੇ ਹੋ ਤੇ ਕਾਰਨ ਕੀ ਹੈ ਉੱਥੇ?
ਸਰ, ਇਹਦਾ ਕਾਰਨ ਓਵਰ ਸਪੀਡ ਤੇ ਹਾਈਵੇ ਦੇ ਉੱਪਰ ਛੱਡੇ ਹੋਏ ਕੱਟ।
ਜੀ, ਤੇ ਕੱਟਾਂ ਦੇ ਕਰਕੇ ਰੂਟੀਨ ਦੇ ਵਿੱਚ ਐਕਸੀਡੈਂਟ ਹੋ ਰਹੇ ਆ?
ਹਾਂਜੀ ਹਾਂਜੀ।
ਕੀ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ ਗਏ ਵੀ ਐਕਸੀਡੈਂਟ ਰੋਕੇ ਜਾ ਸਕਣ?
ਸਰ, ਉਹ ਜਿਵੇਂ ਸੜਕ ਬਣਦੀ ਸੀ ਉਦੋਂ ਦੇਖਿਆ ਜਾਣਾ ਸੀ ਵੀ ਕਿਹੜਾ ਕੱਟ ਕਿੱਥੇ ਛੱਡਿਆ ਜਾਵੇ। ਜੇ ਸਪੀਡ ਦੇ ਹਿਸਾਬ ਨਾਲ ਦੇਖੀਏ ਤਾਂ ਕੱਟ ਨਹੀਂ ਬਣਦੇ।
ਅੱਛਾ, ਇੱਕ ਚੀਜ਼ ਹੋਰ ਤੁਹਾਡੇ ਤੋਂ ਜਾਣਕਾਰੀ ਲੈਣੀ ਹੈ। ਭਗਵੰਤ ਮਾਨ ਵੱਲੋਂ ਜਿਹੜੀ ਪੰਜਾਬ ਸਰਕਾਰ ਵੱਲੋਂ ਫਰਿਸ਼ਤੇ ਸਕੀਮ ਚੱਲ ਰਹੀ ਸੀ, ਕੀ ਫਰਿਸ਼ਤੇ ਸਕੀਮ ਦੇ ਤਹਿਤ ਤੁਹਾਡੇ ਵੱਲੋਂ ਕੋਈ ਤੁਹਾਡਾ ਮਾਨ ਸਨਮਾਨ ਕੀਤਾ ਗਿਆ ਜਾਂ ਨਹੀਂ ਅਜੇ ਤੱਕ?
ਨਹੀਂ ਸਰ, ਇਸ ਤਰ੍ਹਾਂ ਦੀ ਸਾਨੂੰ ਕੋਈ ਸਕੀਮ ਨਹੀਂ ਮਿਲੀ।
ਜੀ।
ਅਸੀਂ ਰੋਡ ਐਕਸੀਡੈਂਟ ਚੱਕਦੇ ਹਾਂ, ਸਿਵਲ ਹਸਪੀਟਲ ਛੱਡ ਜਾਂਦੇ ਹੈਗੇ। ਸਾਨੂੰ ਹਜੇ ਤੱਕ ਇਹ ਨਹੀਂ ਪਤਾ ਕਿ ਫਰਿਸ਼ਤੇ ਸਕੀਮ ਆ ਉਹ ਕਿੱਥੋਂ ਮਿਲੂਗੀ ਤੇ ਕਿੱਦਾਂ ਮਿਲੂਗੀ।
ਅੱਛਾ, ਤੇ ਕਿਸੇ ਨੇ ਕੋਈ ਜਾਣਕਾਰੀ ਨਹੀਂ ਦਿੱਤੀ?
ਹਾਂਜੀ। ਨਹੀਂ ਸਰ, ਇਸ ਦੀ ਹਜੇ ਸਾਨੂੰ ਕੋਈ ਜਾਣਕਾਰੀ ਨਹੀਂ।
ਹਾਂਜੀ ਸਰ, ਜਿਹੜੇ ਅੱਜ ਦੋ ਪੇਸ਼ੈਂਟ ਲੈ ਕੇ ਆਂਦੇ ਸੀ ਡੱਬਵਾਲੀ ਰੋਡ ਦੇ ਉੱਤੇ ਐਕਸੀਡੈਂਟ ਦੇ ਬਾਰੇ, ਉਹਦੇ ਕੀ ਕਹਿਣਾ ਸਰ ਉਹਦੇ ਬਾਰੇ?
ਮੇਰਾ ਨਾਮ ਡਾਕਟਰ ਹਿਮਾਂਸ਼ੂ, ਠੀਕ ਹੈ। ਦੋ ਪੇਸ਼ੈਂਟ ਆਏ ਸੀ, ਇਹਨਾਂ ਦੀ ਐਕਸੀਡੈਂਟ ਹੋਇਆ ਹੈ। ਇੱਕ ਦੀ ਕੰਡੀਸ਼ਨ ਇਹਨਾਂ ਚੋਂ ਕਾਫੀ ਨਾਜ਼ੁਕ ਸੀ, ਜਿਸ ਦੀ ਇੱਕ ਪੇਸ਼ੈਂਟ ਦੀ ਲੱਤ ਕੱਟੀ ਹੋਈ ਸੀ, ਠੀਕ ਹੈ। ਦੂਸਰਾ ਪੇਸ਼ੈਂਟ ਕੰਪੈਰੀਟਿਵਲੀ ਠੀਕ ਸੀ ਇਹਦੇ ਨਾਲੋਂ ਕੰਡੀਸ਼ਨ 'ਚ, ਠੀਕ ਹੈ। ਆਪਾਂ ਇਹਨਾਂ ਨੂੰ ਇਮੀਡੀਏਟਲੀ ਫਸਟ ਏਡ ਦਿੱਤੀ, ਜੋ ਇਲਾਜ ਬਣਦਾ ਸੀ ਇੱਥੇ ਕੀਤਾ ਔਰ ਨਾਲ ਦੇ ਨਾਲ ਇਹਨਾਂ ਨੂੰ ਏਮਜ਼ ਬਠਿੰਡਾ ਲਈ ਰੈਫਰ ਕੀਤਾ ਗਿਆ ਅਗਲੇ ਇਲਾਜ ਲਈ।
ਸਰ, ਲੈ ਕੇ ਕੌਣ ਆਇਆ ਸੀ ਤੇ ਹੋਇਆ ਕਿੱਥੇ ਐਕਸੀਡੈਂਟ ਸਰ?
ਇਹਨਾਂ ਦਾ ਐਕਸੀਡੈਂਟ ਦੱਸਣ ਮੁਤਾਬਕ ਡੱਬਵਾਲੀ ਰੋਡ ਤੇ ਹੋਇਆ ਹੈ, ਬਠਿੰਡਾ ਡੱਬਵਾਲੀ ਰੋਡ ਤੇ, ਔਰ ਇਹਨਾਂ ਨੂੰ ਸਹਾਰਾ ਸਹਾਰਾ ਵਾਲੇ ਸੰ- ਸਹਾਰਾ ਸੰਗਤ ਐਸੋਸੀਏਸ਼ਨ ਵੱਲੋਂ ਲੈ ਕੇ ਆਏ ਪੇਸ਼ੈਂਟ।
ਸੰਗਤ। ਜੀ ਸਰ, ਕੰਡੀਸ਼ਨ ਇਹਨਾਂ ਦੀ ਕਿਸ ਤਰ੍ਹਾਂ ਲੱਗ ਰਹੀ ਸੀਗੀ?
ਕੰਡੀਸ਼ਨ ਜੋ ਜਿਸ ਪੇਸ਼ੈਂਟ ਦੀ ਲੱਤ ਕੱਟੀ ਹੋਈ ਹੈ, ਉਸ ਦੀ ਕੰਡੀਸ਼ਨ ਕਾਫੀ ਨਾਜ਼ੁਕ ਸੀ, ਖੂਨ ਬਹੁਤ ਵਹਿ ਚੁੱਕਿਆ ਸੀ।
ਜੀ।
ਦੂਸਰਾ ਪੇਸ਼ੈਂਟ ਸਟੇਬਲ ਸੀ।
ਸਰ, ਉਹਨਾਂ ਦਾ ਨਾਮ ਵਗੈਰਾ ਕੁਝ ਹੈ, ਕੋਈ ਪਹਿਚਾਣ ਪਤਾ ਲੱਗਿਆ ਕੁਝ?
ਪਤਾ ਲੱਗਣ ਦੇ ਮੁਤਾਬਿਕ ਇੱਕ ਪੇਸ਼ੈਂਟ ਦਾ ਨਾਮ ਰਵੀਨ ਕੁਮਾਰ ਹੈ, ਦੂਸਰੇ ਪੇਸ਼ੈਂਟ ਦਾ ਨਾਮ ਬੇਚੰਦ ਕੁਮਾਰ ਹੈ।
ਜੀ।